ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਯੁਗ ਵਿੱਚ ਅਵਤਾਰ ਗੁਰੂ ਗੋਬਿੰਦ ਸਿੰਘ, ਮਿਹਰਾਂ ਦਾ ਭੰਡਾਰ ਗੁਰੂ ਗੋਬਿੰਦ ਸਿੰਘ। ਸ਼ਿਵਦੱਤ ਦਾ ਇਤਬਾਰ ਗੁਰੂ ਗੋਬਿੰਦ ਸਿੰਘ, ਵੰਡਦਾ ਜਾਏ ਪਿਆਰ ਗੁਰੂ ਗੋਬਿੰਦ ਸਿੰਘ। ਬਿਨ ਯਾਰਾਂ ਦਾ ਯਾਰ ਗੁਰੂ ਗੋਬਿੰਦ ਸਿੰਘ, ਕੋਈ ਅੰਤ ਨਾ ਪਾਰਾਵਾਰ ਗੁਰੂ ਗੋਬਿੰਦ ਸਿੰਘ। ਅੰਮ੍ਰਿਤ ਦਾ ਭੰਡਾਰ ਗੁਰੂ ਗੋਬਿੰਦ ਸਿੰਘ, ਹੈ ਖੰਡੇ ਦੀ ਧਾਰ ਗੁਰੂ ਗੋਬਿੰਦ ਸਿੰਘ। ਅਮਨਾਂ ਲਈ ਫੁਹਾਰ ਗੁਰੂ ਗੋਬਿੰਦ ਸਿੰਘ, ਯੁੱਧਾਂ ਲਈ ਤਲਵਾਰ ਗੁਰੂ ਗੋਬਿੰਦ ਸਿੰਘ। ਟੁੱਟੀ ਗੰਢਣਹਾਰ ਗੁਰੂ ਗੋਬਿੰਦ ਸਿੰਘ, ਬਖਸ਼ਣਹਾਰ ਦਾਤਾਰ ਗੁਰੂ ਗੋਬਿੰਦ ਸਿੰਘ। ਮਸਤੀ ਦਏ ਖਿਲਾਰ ਗੁਰੂ ਗੋਬਿੰਦ ਸਿੰਘ, ਮਿੱਠੀ ਜਈ ਗੁਫਤਾਰ ਗੁਰੂ ਗੋਬਿੰਦ ਸਿੰਘ। ਈਮਾਨ ਦਾ ਪਹਿਰੇਦਾਰ ਗੁਰੂ ਗੋਬਿੰਦ ਸਿੰਘ, ਬੇੜੀ ਤੇ ਪਤਵਾਰ ਗੁਰੂ ਗੋਬਿੰਦ ਸਿੰਘ। ਕਰੇ ਭਵਜਲੋਂ ਪਾਰ ਗੁਰੂ ਗੋਬਿੰਦ ਸਿੰਘ, ਸ਼ਹਿਨਸ਼ਾਹ ਸਰਕਾਰ ਗੁਰੂ ਗੋਬਿੰਦ ਸਿੰਘ। ਹੈ ਸੁੱਚੀ ਸਰਕਾਰ ਗੁਰੂ ਗੋਬਿੰਦ ਸਿੰਘ, ਸ਼ਾਹਾ ਸ਼ਾਹ ਅਸਵਾਰ ਗੁਰੂ ਗੋਬਿੰਦ ਸਿੰਘ। ਸਭ ਕੁਝ ਦੇਂਦਾ ਵਾਰ ਗੁਰੂ ਗੋਬਿੰਦ ਸਿੰਘ, ਕਰਦਾ ਸ਼ੁਕਰ ਹਜ਼ਾਰ ਗੁਰੂ ਗੋਬਿੰਦ ਸਿੰਘ। ਜੀਵਨ ਦਾ ਆਧਾਰ ਗੁਰੂ ਗੋਬਿੰਦ ਸਿੰਘ, ਲੱਖ ਵਾਰ ਨਮਸਕਾਰ ਗੁਰੂ ਗੋਬਿੰਦ ਸਿੰਘ। ਧੰਨ ਧੰਨ ਨਿਰੰਕਾਰ ਗੁਰੂ ਗੋਬਿੰਦ ਸਿੰਘ, ਨਾਨਕ ਦਸ਼ਮ ਅਵਤਾਰ ਗੁਰੂ ਗੋਬਿੰਦ ਸਿੰਘ। ਜਾਗਤ ਜੋਤ ਅਪਾਰ ਗੁਰੂ ਗੋਬਿੰਦ ਸਿੰਘ, ਕੋਟਨ ਕੋਟ ਸਤਿਕਾਰ ਗੁਰੂ ਗੋਬਿੰਦ ਸਿੰਘ। ਕੋਟਨ ਕੋਟ ਸਤਿਕਾਰ ਗੁਰੂ ਗੋਬਿੰਦ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।